ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੁਸੀਂ ਸਾਨੂੰ ਮਿਸ ਤੇ ਕੀਤਾ ਹੋਣਾ, ਤੁਸੀਂ ਕਹਿੰਦੇ ਹੋਵੋਗੇ ਕਿ ਬਲਰਾਜ ਤੇ ਰੋਹਿਤ ਕਿੱਥੇ ਚਲੇ ਗਏ ਨੇ। ਭਾਜੀ, ਬਸ ਕੁਛ ਵਜ੍ਹਾ ਕਰਕੇ ਅਸੀਂ ਵਲੌਗ ਨਹੀਂ ਸ਼ੂਟ ਕਰ ਪਾਏ, ਲੇਕਿਨ ਟੈਨਸ਼ਨ ਨਹੀਂ ਲੈਣੀ, ਅੱਜ ਇੱਕ ਨਵੇਂ ਵਲੌਗ ਨਾਲ ਤੁਹਾਡੇ ਕੋਲ ਆਂ। ਤੇ ਅੱਜ ਦਾ ਵਲੌਗ ਹੈ ਤੁਹਾਨੂੰ nankana sahib ਦੇ ਜਿਹੜੀਆਂ ਸਜਾਵਟਾਂ ਹੋਈਆਂ ਗੁਰਪੁਰਬ ਦੀਆਂ, ਉਹ ਤੁਹਾਨੂੰ ਅੱਜ ਦਿਖਾਵਾਂਗੇ ਅਸੀਂ। ਤੇ ਇਸ ਟਾਈਮ ਮੈਂ ਖੜਾ ਬਿਲਕੁਲ ਆਪਣਾ ਮੋਟਰਵੇ, ਮੇਰੇ ਉਹ ਬੈਕ ਸਾਈਡ ਤੇ ਤੁਸੀਂ ਵੇਖੋ ਤੇ ਉਹ ਸਾਹਮਣੇ ਮੋਟਰਵੇ ਹੈ ਜੀ, ਇਹ ਮੋਟਰਵੇ ਦਾ ਇੰਟਰਚੇਂਜ ਹੈ, ਮੈਂ ਉੱਥੇ ਖੜਾ। ਤੇ ਜਿੱਦਾਂ ਹੀ ਤੁਸੀਂ nankana sahib ਇੰਟਰ ਕਰਦੇ ਹੋ ਤੇ ਆਈ ਲਵ nankana sahib ਲਿਖਿਆ ਹੋਇਆ ਹੈ। ਇਹ ਸਾਡੇ ਇੱਧਰ ਦੇ nankana sahib ਦੇ ਡੀਸੀ ਸਾਹਿਬ ਹੈਗੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ, ਉਹਨਾਂ ਨੇ ਜੋ ਇੰਨੀਆਂ ਸਜਾਵਟਾਂ ਕਰਵਾਈਆਂ nankana sahib ਵਿੱਚ। ਤੇ ਨਾਲ ਸਾਡੇ ਦੋ ਭਰਾ ਵੀ ਆਏ ਨੇ, ਉਹਨਾਂ ਨਾਲ ਵੀ ਮੁਲਾਕਾਤ ਕਰਾਨਾ। ਤੇ ਤੁਸੀਂ ਕਹੋਗੇ ਬਲਰਾਜ ਕਿੱਥੇ ਵੇ? ਬਲਰਾਜ ਉਹ ਤੁਹਾਨੂੰ ਅੱਗੇ ਜਾ ਕੇ ਮੈਂ ਦੱਸਦਾ। ਸਾਡੇ ਨਾਲ ਦੋ ਭਰਾ ਆਏ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਨਾ। ਹੁਣ ਅਸੀਂ ਆਪਣੇ ਦੋਸਤਾਂ ਵੱਲ ਚੱਲਨੇ ਆਂ। ਵੇਖੋ, ਆਂਦਿਆਂ ਨਾਲ ਹੀ ਫੋਟੋਆਂ ਖਿੱਚਣ ਲੱਗ ਗਏ ਨੇ। ਆਹ ਵੇਖੋ, ਜਰਮਨ ਸ਼ੈਫਰਡ ਜਾ ਰਿਹਾ, ਇਹਦੇ ਨਾਲ ਤੁਹਾਡੀ ਮੁਲਾਕਾਤ ਕਰਾਨਾ, ਪਹਿਲੇ ਇਹਦੇ ਨਾਲ ਕਰਾਨਾ ਜੀ।
ਜੀ ਭਾਈ ਜਾਨ, ਫਰਮਾਓ, ਕੀ ਕਹੀਏ ਤੁਹਾਨੂੰ?
ਯਾਰ, ਹੁਣ ਵਲੌਗ ਸ਼ੂਟ ਕਰ ਰਹੇ ਆਂ, ਵਲੌਗ ਵਿੱਚ ਗੱਲਾਂ ਨਹੀਂ ਕਰਨੀਆਂ?
ਤੇ ਪਹਿਲੇ ਅਸੀਂ ਆਪਣੀ ਤਾਂ ਫੋਟੋ ਸ਼ੂਟ ਕਰ ਲਈਏ, ਫਿਰ ਤੇਰਾ ਵੀ ਵਲੌਗ ਕਰਵਾ ਦਿੰਦੇ ਆਂ।
ਭਾਜੀ ਛੱਡੋ ਪਰਾਂ, ਤੁਸੀਂ ਇਹ ਬੰਦਾ ਕਹੋਗੇ ਕੌਣ ਹੈ, ਬਾਅਦ 'ਚ ਤੁਹਾਡਾ ਇੰਟਰੋ ਇਹਦੇ ਨਾਲ ਕਰਵਾਨਾ। ਤੇ ਸਾਡਾ ਜਰਮਨ ਸ਼ੈਫਰਡ ਜਿਹੜਾ
ਓ ਭਾਈ, ਪਰਾਂ ਹੋਇਆ, ਸਾਨੂੰ ਤਸਵੀਰਾਂ ਖਿੱਚਣ ਦੇ, ਪਰਾਂ ਹੋਇਆ, ਤੂੰ ਕੌਣ ਏ?
ਵੇਖ ਲਓ ਯਾਰ, ਤੁਹਾਡੇ ਭਰਾ ਨੂੰ ਕੋਈ ਮੂੰਹ ਨਹੀਂ ਲਾਂਦਾ, ਇਹ ਬੇਇੱਜ਼ਤੀ ਕਰਦੇ ਨੇ। ਵੇਖ ਲਓ, ਇਹ ਵਲੌਗ ਤੋਂ ਪਹਿਲੇ ਬਿਲਕੁਲ ਸਹੀ ਗੱਲਾਂ ਕਰ ਰਹੇ ਸੀ, ਹੁਣ ਜਿੱਦਾਂ ਹੀ ਵਲੌਗ ਸ਼ੁਰੂ ਕੀਤਾ, ਨਾਲ ਹੀ ਭਰਾ ਦੀ ਬੇਇੱਜ਼ਤੀ ਕਰਨ ਲੱਗ ਗਏ।
ਮੇਰਾ ਭਰਾ, ਉੱਠ ਜਾ ਇੱਥੋਂ, ਸਾਨੂੰ ਤਸਵੀਰਾਂ ਖਿੱਚਣ ਦੇ, ਜਿਹੜਾ ਕੰਮ।
ਚਲੋ ਭਾਈ, ਇਹਨਾਂ ਨੂੰ ਫੋਟੋਆਂ ਖਿੱਚਣ ਦਿਓ। ਇਹ ਸਾਡਾ ਨਿੱਕਾ ਜਰਮਨ ਸ਼ੈਫਰਡ ਹੈ ਤੇ ਨਾਲ ਉਹ ਵੱਡਾ ਹੈ, ਠੀਕ ਹੈ। ਤੇ ਹੁਣ ਅਸੀਂ ਅੱਗੇ ਵੱਲ ਚੱਲਨੇ ਆਂ ਤੇ ਆਪਣਾ ਤੁਹਾਨੂੰ ਨਾਲ ਨਾਲ ਵਿਖਾਨੇ ਆਂ nankana sahib ਦੀ ਕਿੱਦਾਂ ਦੀ ਸਜਾਵਟਾਂ ਹੋਈਆਂ। ਅਸੀਂ ਚੱਲਨੇ ਆਂ ਅੱਗੇ ਵੱਲ। ਅਜੇ ਅਸੀਂ ਸਿਰਫ ਥੋੜਾ ਹੀ ਅੱਗੇ ਆਏ ਆਂ ਤੇ ਆਹ ਵੇਖੋ, ਆਹ ਉੱਪਰ ਮੋਟਰਵੇ ਹੈ, ਮੋਟਰਵੇ ਤੇ ਵੀ ਲਿਖਿਆ ਹੋਇਆ ਜੀ ਆਇਆਂ ਨੂੰ, welcome ਜੀ। ਆਹ ਵੇਖੋ, ਨਾਲ ਹੀ ਆਪਣਾ ਭੰਗੜੇ ਭੁੰਗੜੇ, ਨਾਲ ਹੀ ਆਪਣਾ ਊਂਠ ਵਗੈਰਾ, ਫੁੱਲ ਸਜਾਵਟਾਂ ਹੋਈਆਂ ਨੇ ਤੇ ਨਾਲ ਹੀ ਉਹ ਪਰਲੇ ਪਾਸੇ ਪੇਂਟਿੰਗ ਵਗੈਰਾ ਵੀ ਹੋਈ ਹੈ। ਤੇ ਆਪਾਂ ਹੁਣ ਅੱਗੇ ਨੂੰ ਚੱਲਨੇ ਆਂ। ਅਸੀਂ ਉਸ ਟਾਈਮ ਤਕਰੀਬਨ nankana sahib ਤੋਂ ਤਕਰੀਬਨ 8 ਤੋਂ 10 ਕਿਲੋਮੀਟਰ ਬਾਹਰ ਸੀ ਤੇ ਹੁਣ ਅਸੀਂ ਬਿਲਕੁਲ nankana sahib ਦੇ ਅੰਦਰ ਆ ਚੁੱਕੇ ਆਂ। ਬਿਲਕੁਲ ਆ ਜਿੱਥੇ ਮਨਾਰੇ ਪਾਕਿਸਤਾਨ ਬਣਿਆ ਹੋਇਆ, ਇਹਨੂੰ ਮਿਨੀ ਮਨਾਰੇ ਪਾਕਿਸਤਾਨ ਵੀ ਆਖਿਆ ਜਾਂਦਾ ਹੈ, ਲੇਕਿਨ ਇਸ ਚੌਂਕ ਦਾ ਨਾਮ ਇਹਨੂੰ ਯਾਦਗਾਰ ਚੌਂਕ ਆਖਦੇ ਨੇ। ਤੇ ਇਹ ਵੇਖੋ, ਇੱਥੇ ਵੀ ਬਿਲਕੁਲ ਡੈਕੋਰੇਸ਼ਨ ਹੋਈ ਹੈ। ਹੁਣ ਅਸੀਂ ਜਾ ਰਹੇ ਆਂ ਘੋੜਾ ਚੌਂਕ। ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਸੀ ਕਿ ਆਪਣਾ ਬਲਰਾਜ ਕਿੱਥੇ ਆ। ਬਲਰਾਜ ਲਾਹੌਰ ਗਿਆ ਹੋਇਆ ਇਸ ਟਾਈਮ ਤੇ ਉਹਨੇ ਕੱਲ ਨੂੰ ਆ ਜਾਣਾ ਤੇ ਅਸੀਂ ਗੁਰਪੁਰਬ ਦੇ ਵੀ ਵਲੌਗ ਸ਼ੂਟ ਕਰਨੇ ਆ। ਤੇ ਨਾਲੇ ਮੈਨੂੰ ਯਾਦ ਆਇਆ, ਤੁਸੀਂ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਨਹੀਂ ਨਾ ਕੀਤਾ, ਤੁਹਾਡੀ ਮਰਜ਼ੀ ਹੈ ਫਿਰ, ਹੈਂ। ਸੌਰੀ, ਤੁਹਾਡੇ ਭਰਾ ਹੋਣੀ ਮਿਹਨਤ ਕਰ ਰਹੇ ਨੇ ਤੇ ਆਪਣਾ ਤੁਹਾਨੂੰ ਹੱਕ ਬਣਦਾ ਹੈ ਕਿ ਸਾਨੂੰ ਸਪੋਰਟ ਕਰੋ। ਤੇ ਉਸ ਤੋਂ ਬਾਅਦ ਤੁਹਾਨੂੰ ਵਧੀਆ ਵਧੀਆ ਵਲੌਗ ਇਸ ਚੈਨਲ ਤੇ ਦੇਖਣ ਨੂੰ ਮਿਲਣਗੇ, ਇਸ ਲਈ ਲਾਈਕ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਲੋ ਜੀ, ਅਸੀਂ ਲਗਭਗ 5 ਮਿੰਟਾਂ ਬਾਅਦ ਅਸੀਂ ਘੋੜਾ ਚੌਂਕ ਪਹੁੰਚ ਗਏ। ਇਹਨੂੰ ਘੋੜਾ ਚੌਂਕ ਆਖਦੇ ਆ। ਉਹ ਵੇਖੋ, ਸਾਹਮਣੇ ਘੋੜੇ ਲੱਗੇ ਆ ਤੇ ਇਹ ਵੀ ਸਜਾਵਟਾਂ ਹੋਈਆਂ ਨੇ ਤੇ ਇਸ ਪਾਸੇ ਵੇਖੋ ਪੇਂਟਿੰਗਸ ਵਗੈਰਾ ਹੋਈਆਂ ਨੇ, ਆ ਵੇਖੋ। ਤੇ ਇਹ ਨਾਲ ਸਾਡੇ ਭਰਾ ਉਹੀ ਲੱਗੇ ਫਿਰ ਰਹੇ ਨੇ ਸਾਡੇ ਨਾਲ। ਇਹ ਕਹਿੰਦਾ, "ਯਾਰ, ਤੂੰ ਕਿਹੜੇ ਕੰਮਾਂ ਨੂੰ ਪਾ ਛੱਡਿਆ?" ਕਹਿੰਦਾ ਕਿ ਯਾਰ, ਮੈਨੂੰ ਘਰ ਜਾਣ ਦੇ, ਮੇਰੇ ਮਾਮਾ ਪਾਪਾ ਬੁਲਾ ਰਹੇ ਨੇ, ਲੇਕਿਨ ਆਪਾਂ ਇਹਨੂੰ ਜਾਣ ਨਹੀਂ ਦੇਣਾ।
ਪਾਪਾ ਨਹੀਂ ਬੁਲਾ ਰਹੇ, ਉੱਥੇ ਦੁਕਾਨ ਖੋਲ੍ਹਣੀ ਜਾ ਕੇ ਮੈਂ।
ਇਹ ਭਾਈ ਦੁਕਾਨਦਾਰੀ ਕਰਦਾ, ਪਰਦਾ ਪੁਰਦਾ ਕੋਈ ਨਹੀਂ, ਛੱਡੋ ਪਰਾਂ, ਇਹਨੂੰ ਮੂੰਹ ਨਹੀਂ ਲਾਣਾ ਆਪਾਂ। ਤੇ ਉਸ ਤੋਂ ਬਾਅਦ ਆਹ ਵੇਖੋ, ਇਹ ਪੇਂਟਿੰਗਾਂ ਹੋਈਆਂ ਨੇ ਤੇ ਇਹ ਜੀ ਸਾਰੀਆਂ ਸਜਾਵਟਾਂ। ਇੰਤਜ਼ਾਰ ਖਤਮ ਹੋਇਆ, ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਿਖਾਵਾਂਗੇ ਕਿ ਜੋ ਡੈਕੋਰੇਸ਼ਨ ਹੋਈ ਹੈ, ਅਸੀਂ ਹੁਣ ਉਹ ਤੁਹਾਨੂੰ ਡਾਇਰੈਕਟ ਜਾ ਕੇ ਵਿਖਾਨੇ ਆਂ, ਠੀਕ ਹੈ? ਚਲੋ। ਲੋ ਜੀ, ਫਾਈਨਲੀ ਅਸੀਂ ਗੁਰਦੁਆਰਾ ਸਾਹਿਬ ਦੇ ਗੇਟ ਕੋਲ ਪਹੁੰਚ ਗਏ ਆਂ। ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੇ ਕਿੱਡੀਆਂ ਸੋਹਣੀ ਲਾਈਟਿੰਗਾਂ ਹੋਈਆਂ ਨੇ। ਦੇਖੋ, ਬਾਹਰ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਹੁਣ ਅਸੀਂ ਅੰਦਰ ਚੱਲ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਨੇ ਆਂ ਤੇ ਅੰਦਰੋਂ ਲਾਈਟਿੰਗ ਵੀ ਦਿਖਾਨੇ ਆਂ। ਬਾਕੀ ਆਹ ਵੇਖੋ, ਆਸੇ ਪਾਸੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ। ਚਲੋ ਅੰਦਰ। ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰ ਗਏ ਆਂ। ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਲਾਈਟਿੰਗ ਹੋਈ ਹੈ ਗੁਰਦੁਆਰਾ ਸਾਹਿਬ ਦੀ। ਐਸੇ ਵੇਖਿਆ ਜਾਏ ਤੇ ਆ ਜੀ ਫੁਹਾਰਾ, ਫੁਹਾਰੇ ਉੱਪਰ ਵੀ ਫੁੱਲ ਲਾਈਟਿੰਗ ਹੋਈ ਆ। ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਇਹ ਕਿੰਨੇ ਮਿੰਟ ਦਾ ਵਲੌਗ ਬਣੇਗਾ, ਬਸ ਇਹ ਸੋਚ ਕੇ ਸ਼ੂਟ ਕੀਤਾ। ਮੈਂ ਕਿਹਾ ਚਲੋ ਆਪਣੇ ਯੂਟਿਊਬ ਵਾਲੇ ਜਿਹੜੇ ਭਰਾ ਸਾਨੂੰ ਫੋਲੋ ਕਰਦੇ ਆ, ਉਹਨਾਂ ਨੂੰ ਅਪਡੇਟ ਦਿੰਦੇ ਆਂ। ਆਉਣ ਵਾਲੇ ਵਕਤ 'ਚ ਇਸ ਚੈਨਲ ਤੇ ਗੁਰਪੁਰਬ ਦੇ ਵਲੌਗ ਆ ਰਹੇ ਨੇ। ਛੇਤੀ ਛੇਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫਿਰ ਇੱਕ ਦਫਾ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ ਆ ਜੀ ਪੂਰੇ। ਬਾਕੀ ਸੰਗਤਾਂ ਆਉਣ ਲੱਗ ਗਈਆਂ ਤੇ ਰੌਣਕਾਂ ਸ਼ੁਰੂ ਹੋਣ ਲੱਗ ਗਈਆਂ ਨੇ। ਤੇ ਬਾਕੀ ਇੰਡੀਅਨ ਸੰਗਤ ਆ ਰਹੀ ਹੈ 4 ਤਰੀਕ ਨੂੰ, ਠੀਕ ਹੈ, ਤੇ ਉਹ ਵੀ ਵਲੌਗ ਇਸ ਚੈਨਲ ਤੇ ਮਿਲੇਗਾ। ਓਨਾ ਤੱਕ ਰੱਬ ਰਾਖਾ।
ਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।